ਇੱਕ ਦਾਇਆ
ਦਾਇਆ ਲੈ ਕੇ ਜਨਮ ਗਵਾਇਆ, ਇੱਕ ਦਾਇਆ ਦਾਇਆ ਲੈ ਕੇ ਜਨਮ ਗਵਾਇਆ, ਪੱਲੇ ਕੱਖ ਵੀ ਨਾ ਪਾਇਆ।
ਨਾਮ
ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ।
ਦੋ ਦਾਇਆ ਵੀ ਮੰਗੇ ਪੁੱਤ
ਅਤੇ ਧੀ, ਦੋ ਦਾਇਆ ਵੀ ਮੰਗੇ ਪੁੱਤ ਅਤੇ ਧੀ, ਲੱਗਦਾ ਨਾ ਜੀ।
ਕੱਲੀ
ਨਾਮ ਕਿਹੜੇ ਵੇਲੇ ਜਪਣਾ, ਲੱਗਦਾ ਨਾ ਜੀ।
ਕੱਲੀ
ਨਾਮ ਕਿਹੜੇ ਵੇਲੇ ਜਪਣਾ,
ਨਾਮ ਕਿਹੜੇ ਵੇਲੇ ਜਪਣਾ, ਨਾਮ ਕਿਹੜੇ
ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ।
ਤਿੰਨ ਦਾਇਆ ਦੀ ਮਿਲ ਕੇ ਪੋਤੇ ਅਤੇ ਧੀ, ਤਿੰਨ
ਦਾਇਆ ਧੀ ਮਿਲ ਕੇ ਪੋਤੇ ਅਤੇ ਧੀ, ਕੱਲੀ ਮਾਇਆ ਕਰੂ ਕੀ। ਨਾਮ ਕਿਹੜੇ ਵੇਲੇ ਜਪਣਾ, ਕੱਲੀ ਮਾਇਆ ਕਰੂ ਕੀ। ਨਾਮ ਕਿਹੜੇ ਵੇਲੇ ਜਪਣਾ।
ਚਾਰ ਦਾਇਆ ਚਾਲੀ, ਗਲ ਚ ਪੈ ਗਈ ਏ ਪੰਜਾਲੀ। ਚਾਰ
ਦਾਇਆ ਚਾਲੀ,
ਗਲ ਚ ਪੈ ਗਈ ਏ ਪੰਜਾਲੀ, ਮੱਤ ਧੀਆਂ ਪੁੱਤਾਂ ਖਾਲੀ। ਨਾਮ
ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ।
ਪੰਜ ਦਾਇਆ ਪੰਜਾਹ ਲਏ ਧੀਆਂ
ਪੁੱਤ ਵਿਆਹ,
ਪੰਜ ਦਾਇਆ ਪੰਜਾਹ, ਲਏ ਧੀਆਂ ਪੁੱਤ ਵਿਆਹ, ਸਿਰੋਂ ਭਾਰ ਲਿਆ ਲਾਹ, ਨਾਮ
ਕਿਹੜੇ ਵੇਲੇ ਜਪਣਾ।
ਸਿਰੋਂ ਭਾਰ ਲਿਆ ਲਾਹ, ਨਾਮ
ਕਿਹੜੇ ਵੇਲੇ ਜਪਣਾ।
ਛੇ ਦਾਇਆ ਸੱਠ, ਸਾਰੇ ਹੋ ਗਏ ਵੱਖੋ ਵੱਖ। ਪਿਆਰਿਓ, ਥੋੜਾ ਜਿਹਾ ਸੁਣਿਓ, ਅੱਧਾ ਮਿੰਟ। ਇੱਕ ਦਾਇਆ ਦਾਇਆ ਲੈ ਕੇ ਜਨਮ ਗਵਾਇਆ, ਪੱਲੇ ਕੱਖ ਵੀ ਨਾ ਪਾਇਆ, ਨਾਮ ਕਿਹੜੇ ਵੇਲੇ ਜਪਣਾ।
ਜਪਣਾ।
ਜਿੰਨੂੰ ਮਰਜ਼ੀ ਪੁੱਛ ਲਓ, ਬਾਬਾ ਜੀ ਟਾਈਮ ਹੀ ਨਹੀਂ ਨਾਮ ਜਪਣ ਦਾ, ਬਾਣੀ ਪੜ੍ਹਨ ਦਾ ਟਾਈਮ ਹੀ ਨਹੀਂ, ਕੰਮ ਹੀ ਇੰਨੇ, ਬੱਚੇ ਗੁਰਦੁਆਰੇ ਜਾਣ ਦਾ ਟਾਈਮ ਹੀ ਨਹੀਂ ਸਾਡੇ ਕੋਲ। ਦੋ ਦਾਇਆ ਵੀਹ, ਮੰਗੇ ਪੋਤੇ ਅਤੇ ਧੀਏ। ਸ਼ਾਦੀ ਹੋ ਜਾਂਦੀ ਹੈ ਨਾ, ਫਿਰ ਬੰਦਾ ਕਹਿੰਦਾ ਪੁੱਤ ਹੋ ਜੇ, ਧੀ ਹੋ ਜੇ, ਹੋ ਜਾਂਦੇ ਨੇ। ਤਿੰਨ ਦਾਇਆ ਤੀਹ, ਮਿਲ ਗਏ ਪੋਤੇ ਅਤੇ ਧੀ, ਕੱਲੀ ਮਾਇਆ ਕਰੂ ਕੀ, ਨਾਮ ਕਿਹੜੇ ਵੇਲੇ ਮਾਇਆ ਵੀ ਬੜੀ ਕਮਾ ਲਈ, ਵਿਆਹ ਵੀ ਹੋ ਗਿਆ, ਧੀਆਂ ਪੁੱਤ ਵੀ ਹੋ ਗਏ, ਪਰ ਨਾਮ ਨਹੀਂ ਜਪਿਆ।
ਜਪਣਾ।
ਚਾਰ ਦਾਇਆ ਚਾਲੀ, ਗਲ 'ਚ ਪੈ ਗਈ ਏ ਪੰਜਾਲੀ, ਮੱਤ ਧੀਆਂ ਪੁੱਤਾਂ ਖਾਲੀ। ਚਾਲੀ ਸਾਲ ਦੀ ਉਮਰ 'ਚ ਬੱਚੇ ਹੋ ਜਾਂਦੇ ਨੇ, ਜ਼ਿੰਮੇਵਾਰੀ ਦੀ ਪੰਜਾਲੀ ਐਸੀ ਪੈਂਦੀ ਐ, ਮੱਤ ਵੀ ਜਾਂਦੀ ਰਹਿੰਦੀ ਐ, ਬੱਚੇ ਮੱਤ ਵੀ ਖਾ ਲੈਂਦੇ ਨੇ ਬੰਦੇ ਦੀ। ਪੰਜ ਦਾਇਆ ਪੰਜਾਹ, ਲਏ ਧੀਆਂ ਪੁੱਤ ਵਿਆਹ। ਬੰਦਾ ਪੰਜਾਹ ਸਾਲ ਦਾ ਹੁੰਦਾ ਤੇ ਧੀਆਂ ਪੁੱਤ ਵਿਆਹ ਲੈਂਦਾ, ਬੰਦਾ ਕਹਿੰਦਾ ਹੁਣ ਤੇ ਮੇਰਾ ਭਾਰ ਉਤਰ ਗਿਆ, ਪਰ ਨਾਮ ਬੰਦਾ ਫੇਰ ਨਹੀਂ ਜਪਦਾ। ਪੰਜ ਦਾਇਆ ਪੰਜਾਹ, ਸਿਰੋਂ ਭਾਰ ਲਿਆ ਲਾਹ, ਪਰ ਨਾਮ ਨਹੀਂ ਜਪਿਆ। ਛੇ ਦਾਇਆ ਸੱਠ, ਸਾਰੇ ਹੋ ਗਏ ਵੱਖੋ ਵੱਖ। ਜਦੋਂ ਧੀਆਂ ਪੁੱਤਰ ਵਿਆਹੇ ਗਏ, ਬਾਪੂ ਬਾਪੂ ਹੁਣ ਵੇਂਹਦਾ ਬਾਹਰ ਖੜ ਕੇ ਤੇ ਬੱਚਿਆਂ ਨੇ ਕਮਰੇ ਵੀ ਮੱਲ ਲਏ, ਬੱਚਿਆਂ ਨੇ ਜ਼ਮੀਨ ਵੀ ਵੰਡ ਲਈ, ਬੱਚਿਆਂ ਨੇ ਟਰੈਕਟਰ ਵੀ ਵੰਡ ਲਿਆ, ਬੱਚਿਆਂ ਨੇ ਸਾਧਨ ਵੀ ਵੰਡ ਲਏ, ਤੇ ਬਾਪੂ ਹੁਣ ਵੇਂਹਦਾ ਵੀ ਮੇਰਾ ਕੀ ਬਣੇਗਾ।
ਵਾਹ।
ਛੇ ਦਾਇਆ ਸੱਠ, ਸਾਰੇ ਹੋ ਗਏ ਵੱਖੋ ਵੱਖ, ਤੇ ਬਾਪੂ ਮਾਰੇ ਮੱਥੇ
ਹੱਥ।
ਕੱਲ ਸੁਣਿਆ ਸੀ ਨਾ, ਦੋ ਬੱਚੇ ਗੱਡੀ 'ਚ ਬੈਠੇ ਨੇ, ਮਾਂ ਪਿੱਛੇ ਬੈਠੀ ਐ, ਤੇ ਗੱਡੀ 'ਚ ਜਾਂਦਿਆਂ ਜਾਂਦਿਆਂ ਬੱਚੇ ਲੜ ਪਏ, ਭਰਾ ਲੜ ਪਏ। ਉਹ ਕਹਿਣ ਲੱਗਾ ਵੀ ਮੈਂ ਫਲਾਣੇ ਦਿਨ ਗੱਡੀ ਲੈ ਕੇ ਜਾਣਾ ਹੈ। ਉਹ ਵੱਡਾ ਕਹਿੰਦਾ ਨਹੀਂ, ਗੱਡੀ ਮੈਂ ਖੜਨੀ ਹੈ, ਮੈਨੂੰ ਵੀ ਕੰਮ ਹੈ। ਚਲੋ, ਇੰਨਾ ਝਗੜਾ ਹੋਇਆ, ਉਹ ਕਹਿਣ ਲੱਗਾ ਵੀ ਟਰੈਕਟਰ ਮੇਰਾ, ਕਹਿਣ ਲੱਗਾ ਸੰਦ ਮੇਰੇ, ਖੇਤ ਵਾਲੀ ਜ਼ਮੀਨ ਮੇਰੀ, ਖੂਹ ਵਾਲੀ ਤੇਰੀ, ਆਹ ਖੂਹ ਮੇਰਾ ਉਹ ਤੇਰਾ।
ਸਾਰਾ ਕੁਝ ਹੀ ਵੰਡ ਲਿਆ। ਤੇ ਮਾਂ ਪਿੱਛੇ ਬੈਠੀ ਗੱਡੀ 'ਚ ਵੇਖ ਰਹੀ ਹੈ ਤੇ ਮਾਂ ਕਹਿੰਦੀ, ਪੁੱਤਰੋ ਸਾਰਾ ਕੁਝ ਵੰਡ ਲਿਆ, ਪੁੱਤ ਮੈਨੂੰ ਦੱਸੋ ਵੀ ਮੈਂ ਕਿਹਦੇ ਹਿੱਸੇ ਆਵਾਂਗੀ? ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਵੀ ਪੁੱਤੋ ਤੁਸੀਂ ਸਾਰਾ ਕੁਝ ਵੰਡ ਲਿਆ ਤੇ ਮੈਂ ਕਿਹਦੇ ਹਿੱਸੇ ਆਵਾਂਗੀ? ਮੈਨੂੰ ਕੌਣ ਸਾਂਭੇਗਾ? ਮੈਨੂੰ ਕੌਣ ਰੋਟੀ ਦੇਵੇਗਾ? ਤੇ ਦੇਖਿਆ ਚਾਰ ਚਾਰ ਪੁੱਤ ਹੁੰਦੇ ਨੇ, ਚਾਰ ਚਾਰ ਆਪਣੀਆਂ ਜਨਾਨੀਆਂ ਆਪਣੇ ਬੱਚੇ ਲੈ ਕੇ ਵੱਖ ਹੋ ਜਾਂਦੇ ਨੇ ਤੇ ਮਾਂ ਵਿਚਾਰੀ ਰੋਟੀ ਧੀਆਂ ਦੇ ਕੋਲ ਜਾ ਕੇ ਖਾਂਦੀ ਹੈ, ਪੁੱਤ ਰੋਟੀ ਨਹੀਂ ਦਿੰਦੇ।
ਕੱਲੇ
ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਛੇ ਦਾਇਆ ਸੱਠ, ਸਾਰੇ ਹੋ ਗਏ ਵੱਖੋ ਵੱਖ, ਬਾਪੂ ਮਾਰੇ ਮੱਥੇ ਨਾਮ ਕਿਹੜੇ ਵੇਲੇ ਸੱਤ ਦਾਇਆ ਸੱਤਰ, ਸਾਰੇ ਹੋ ਗਏ ਤਿੱਤਰ ਬਿੱਤਰ, ਕੋਈ ਨਹੀਂ ਲਾਗੇ ਢੁਕਦਾ।
ਵੱਖ ਹੱਥ ਜਪਣਾ।
ਹੁਣ ਤੇ ਇਹ ਕਹਿੰਦੇ ਨੇ ਬਾਪੂ ਕਿਹੜੇ ਵੇਲੇ ਪਾਸੇ ਹੋਵੇ, ਮਾਈ ਕਿਹੜੇ ਵੇਲੇ ਪਾਸੇ ਹੋਵੇ, ਐਵੇਂ ਬੋਝ ਬਣੀ ਐ। ਸੱਤ ਦਾਇਆ ਸੱਤਰ, ਸਾਰੇ ਹੋ ਗਏ ਤਿੱਤਰ ਬਿੱਤਰ, ਨਾ ਕੋਈ ਸੱਜਣ ਨਾ ਕੋਈ ਮਿੱਤਰ, ਨਾਮ ਕਿਹੜੇ ਵੇਲੇ ਤੇ ਲਾਸਟ ਵਿੱਚ ਕੀ ਲਿਖਿਆ?
ਜਪਣਾ।
ਅੱਠ ਦਾਇਆ ਅੱਸੀ, ਮੰਗੇ ਦੁੱਧ ਤੇ ਮਿਲਦੀ ਲੱਸੀ। ਅੱਠ ਦਾਇਆ ਅੱਸੀ, ਮਿਲਦੇ ਦੁੱਧ ਮਿਲਦੀ ਲੱਸੀ, ਗੱਲ ਸੱਚ ਸਿਆਣਿਆਂ ਦੱਸੀ, ਨਾਮ ਕਿਹੜੇ ਵੇਲੇ ਜਪਣਾ।
ਆਹ ਕਿਹੜੇ ਵੇਲੇ ਜਪਣਾ ਹਮ,
ਗੱਲ ਸੱਚ ਸਿਆਣਿਆਂ ਦੱਸੀ, ਨਾਮ ਕਿਹੜੇ ਵੇਲੇ ਜਪਣਾ।
ਕਿਹੜੇ ਵੇਲੇ ਵਾ ਬੇ
ਨੌ ਦਾਇਆ ਨੱਬੇ, ਮੰਜਾ ਵਿੱਚ ਡਿਓੜੀ ਫੱਬੇ। ਨੌ ਦਾਇਆ ਨੱਬੇ, ਮੰਜਾ ਵਿੱਚ ਡਿਓੜੀ ਫੱਬੇ, ਬਾਪੂ ਵੇਖੇ ਸੱਜੇ ਖੱਬੇ, ਨਾਮ ਕਿਹੜੇ ਵੇਲੇ ਜਪ।
ਨਬੇ ਖੱਬੇ ਕਿਹੜੇ ਵੇਲੇ ਜਪਣਾ।
ਨੱਬੇ ਸਾਲ ਦਾ ਬਾਪੂ ਹੋ ਜਾਂਦਾ, ਮੰਜਾ ਚੁੱਕ ਕੇ ਬਰਾਂਡੇ 'ਚ ਲਾ ਦਿੰਦੇ ਨੇ, ਮੰਜਾ ਚੁੱਕ ਕੇ ਹਵੇਲੀ 'ਚ ਲਾ ਦਿੰਦੇ ਨੇ, ਤੂੜੀ ਵਾਲੇ ਬਰਾਂਡੇ 'ਚ। ਤੇ ਬਾਪੂ ਵੇਂਹਦਾ ਸੱਜੇ ਖੱਬੇ ਵੀ ਕੌਣ ਆਵੇਗਾ ਜਿਹੜਾ ਮੈਨੂੰ ਪਾਣੀ ਦੇਵੇਗਾ, ਫੇਰ ਕਿੰਨੇ ਆਉਣਾ? ਤੇ ਅਖੀਰ 'ਚ ਲਿਖਿਆ ਦਸ ਦਾਇਆ ਸੌ, ਬਾਪੂ ਲੰਮੀਆਂ ਗਿਆ।
ਸੋ ਬਾਬਾ ਗਿਆ ਸੋ ਸੋ ਬਾਪੂ ਲੰਮੀਆਂ ਗਿਆ ਸੋ ਵਾਹਿਗੁਰੂ ਕੋ ਕਿਹੜੇ ਵੇਲੇ ਜਪਣਾ,
ਦਸ ਦਾਇਆ ਸੌ, ਬਾਪੂ ਲੰਮੀਆਂ ਗਿਆ। ਸਾਰੇ ਵਾਹਿਗੁਰੂ ਕੋ ਨਾਮ ਵਾਹਿਗੁਰੂ ਕੋ ਨਾਮ
ਕਿਹੜੇ ਵੇਲੇ ਜਪਣਾ।
ਨਾ
ਵਾਹਿਗੁਰੂ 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 ਵਾਹਿਗੁਰੂ
ਜਪੋ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਇੱਕ ਦਾਇਆ ਦਾਇਆ
ਲੈ ਕੇ ਜਨਮ ਗਵਾਇਆ, ਇੱਕ ਦਾਇਆ ਦਾਇਆ ਲੈ ਕੇ ਜਨਮ ਓ ਪੱਲੇ ਕੱਖ ਵੀ ਨਾ ਆਇਆ।
ਗਵਾਇਆ, ਨਾਮ
ਕਿਹੜੇ ਵੇਲੇ ਜਪਣਾ,
ਪੱਲੇ ਕੱਖ ਵੀ ਨਾ ਪਾਇਆ। ਨਾਮ ਕਿਹੜੇ ਵੇਲੇ ਜਪਣਾ, ਨਾਮ
ਕਿਹੜੇ ਵੇਲੇ ਜਪ, ਕਿਹੜੇ ਵੇਲੇ ਜਪਣਾ, ਕਿਹੜੇ ਵੇਲੇ ਜਪਣਾ, ਨਾਮ ਕਿਹੜੇ ਵੇਲੇ ਜਪਣਾ, ਕਿਹੜੇ ਵੇਲੇ ਜਪਣਾ, ਕਿਹੜੇ ਵੇਲੇ ਜਪਣਾ, ਕਿਹੜੇ ਵੇਲੇ
ਨਾਮ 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 ਕਿਹੜੇ ਜਪ, ਨਾਮ ਕਿਹੜੇ ਵੇਲੇ ਜਪਣਾ।